ਅੱਜ ਪੰਜਾਬ ਦੇ ਵਿੱਚ 4 ਥਾਵਾਂ ਤੇ ਐਮਐਲਏ ਦੀਆਂ ਜਿਮਣੀ ਚੋਣਾਂ ਦੀਆਂ ਵੋਟਾਂ ਸ਼ੁਰੂ ਹੁੰਦਿਆਂ ਹੀ ਖਲਾਰਾ ਪੈਣ ਦੀਆਂ ਤੇ ਰੌਲਾ ਪੈਣ ਦੀਆਂ ਵੱਡੀਆਂ ਖਬਰਾਂ ਆ ਗਈਆਂ ਨੇ ਔਰ ਕਈ ਥਾਵਾਂ ਦੇ ਉੱਪਰ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਸਿੱਧੀ ਟੱਕਰ ਹੋਈ ਹੈ। ਔਰ ਇਹ ਦੋਸ਼ ਕਾਂਗਰਸ ਦੇ ਵੱਡੇ ਨੇਤਾਵਾਂ ਵੱਲੋਂ ਲਾਏ ਗਏ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਗੁੰਡਾਗਰਦੀ ਤੇ ਉਤਰ ਆਇਆ। ਇਹ ਵੀ ਕਿਹਾ ਉਹਨਾਂ ਨੇ, ਸੁਖਜਿੰਦਰ ਰੰਧਾਵਾ ਜਿਹੜੇ ਕਾਂਗਰਸ ਦੇ ਵੱਡੇ ਆਗੂ ਨੇ, ਉਹ ਕਹਿੰਦੇ ਕਿ ਪੰਜਾਬ ਪੁਲਿਸ ਨਾਮਰਦ ਬਣ ਗਈ ਹੈ, ਮਰ ਗਈ ਹੈ ਔਰ ਕੋਈ ਕਾਰਵਾਈ ਨਹੀਂ ਕਰ ਰਹੀ। ਵੇਖੋ ਜੀ, ਡੇਰਾ ਬਾਬਾ ਨਾਨਕ ਦੇ ਵਿੱਚ ਵੱਡਾ ਰੌਲਾ ਪੈ ਗਿਆ। 4 ਥਾਵਾਂ ਤੇ ਵੋਟਾਂ ਪੈ ਰਹੀਆਂ, ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ। ਡੇਰਾ ਬਾਬਾ ਨਾਨਕ ਦੇ ਵਿੱਚ ਜਦੋਂ ਵੋਟਾਂ ਪੈਣੀਆਂ ਸ਼ੁਰੂ ਹੋਈਆਂ ਤਾਂ ਉੱਥੇ ਵੱਡਾ ਰੌਲਾ, ਵੱਡਾ ਖਲਾਰਾ ਪੈ ਗਿਆ। ਵੀਡੀਓ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇਹ ਵੀਡੀਓ ਉੱਥੋਂ ਸਾਹਮਣੇ ਆਈਆਂ ਨੇ। ਮੌਕੇ ਤੇ ਜਿਹੜੇ ਕਾਂਗਰਸ ਦੇ ਵੱਡੇ ਨੇਤਾ, ਸਾਬਕਾ ਜਿਹੜੇ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਰੰਧਾਵਾ, ਉਹ ਵੀ ਪਹੁੰਚ ਗਿਆ ਔਰ ਕਾਂਗਰਸ ਦਾ ਜਿਹੜਾ ਮੌਜੂਦਾ ਉਮੀਦਵਾਰ ਹੈ, ਆਮ ਆਦਮੀ ਪਾਰਟੀ ਦਾ ਮੌਜੂਦਾ ਉਮੀਦਵਾਰ ਗੁਰਦੀਪ ਰੰਧਾਵਾ, ਉਹ ਵੀ ਉੱਥੇ ਮੌਕੇ ਤੇ ਪਹੁੰਚ ਗਿਆ। ਆਹਮੋ ਸਾਹਮਣੇ ਤਣ ਗਏ ਨੇ ਔਰ ਉੱਥੇ ਡਾਂਗਾਂ ਚੱਲਣ ਦੀ ਖਬਰ ਵੀ ਆਈ ਹੈ। ਦੋਵੇਂ ਧਿਰਾਂ ਇੱਕ ਦੂਜੇ ਦੇ ਉੱਪਰ ਵੱਡੇ ਦੋਸ਼ ਲਾ ਰਹੀਆਂ ਨੇ। ਕਾਂਗਰਸ ਦੇ ਸੁਖਜਿੰਦਰ ਰੰਧਾਵਾ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਵਾਲੇ ਗੁੰਡਾਗਰਦੀ ਕਰ ਰਹੇ ਨੇ। ਕਾਂਗਰਸ ਦੇ ਆਗੂ ਕਹਿ ਰਿਹਾ ਸੁਖਜਿੰਦਰ ਰੰਧਾਵਾ, ਉਹ ਕਹਿੰਦਾ ਕਿ ਭਗਵੰਤ ਮਾਨ ਖੁਦ ਡਰਿਆ ਹੋਇਆ, ਹਾਰ ਤੋਂ ਡਰਿਆ ਹੋਇਆ। ਐਮਪੀ ਦੀਆਂ ਵੋਟਾਂ ਵੇਲੇ ਜੋ ਇਹਨਾਂ ਨਾਲ ਹੋਇਆ ਉਹੀ ਹੋ ਸਕਦਾ ਹੈ। ਇਸ ਕਰਕੇ ਜਿਵੇਂ ਇਹਨਾਂ ਨੇ ਸਰਪੰਚੀ ਦੀਆਂ ਚੋਣਾਂ 'ਚ ਧੱਕਾ ਕੀਤਾ ਹੈ, ਸੁਖਜਿੰਦਰ ਰੰਧਾਵਾ ਕਹਿੰਦਾ ਇਸੇ ਤਰ੍ਹਾਂ ਇਹ ਐਮਐਲਏ ਦੀ ਚੋਣ ਵੀ ਜਿੱਤਣੀ ਚਾਹੁੰਦੇ ਨੇ। ਔਰ ਸੁਖਜਿੰਦਰ ਰੰਧਾਵਾ ਕਹਿੰਦਾ ਜਿਹੜੀ ਇੱਥੇ ਪੁਲਿਸ ਹੈ ਉਹ ਨਾਮਰਦ ਬਣੀ ਹੋਈ ਹੈ, ਤਮਾਸ਼ਾ ਦੇਖ ਰਹੀ ਹੈ। ਕਹਿੰਦਾ ਪੁਲਿਸ ਐਂ ਲੱਗਦਾ ਜਿਵੇਂ ਮਰ ਗਈ ਹੋਵੇ। ਤਾਂ ਉਧਰ ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ ਉਹ ਕਹਿੰਦੇ ਨੇ ਕਿ ਅਸੀਂ ਆਪਣੇ ਬੂਥ ਤੇ ਬੈਠੇ ਸੀਗੇ, ਇਹਨਾਂ ਨੇ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਾਂਗਰਸ ਵਾਲਿਆਂ ਨੇ। ਆਮ ਆਦਮੀ ਪਾਰਟੀ ਦਾ ਬੰਦਾ ਇਸ ਵੀਡੀਓ 'ਚ ਇਹ ਵੀ ਬੋਲ ਰਿਹਾ, ਉਹ ਕਹਿੰਦਾ ਹੈ ਕਿ ਮੇਰੇ ਡਾਂਗ ਮਾਰੀ ਹੈ ਬਾਂਹ ਦੇ ਉੱਪਰ ਕਾਂਗਰਸੀ ਨੇ। ਔਰ ਇਹ ਵੀ ਕਹਿੰਦਾ ਹੈ ਕਿ ਡਾਂਗਾਂ ਇਸ ਤਰ੍ਹਾਂ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਵੇਂ ਮਾਰ ਦੇਣਾ ਹੁੰਦਾ ਹੈ। ਔਰ ਕਾਫੀ ਖਲਾਰਾ ਪਿਆ, ਹੰਗਾਮਾ ਹੋਇਆ ਡੇਰਾ ਬਾਬਾ ਨਾਨਕ ਦੇ ਵਿੱਚ ਜਦੋਂ ਵੋਟਾਂ ਪੈ ਰਹੀਆਂ। ਉੱਥੇ ਦੂਜੀਆਂ ਥਾਵਾਂ ਦੇ ਉੱਪਰ ਵੀ ਵੋਟਾਂ ਪੈ ਰਹੀਆਂ ਨੇ। ਕਈ ਥਾਵਾਂ ਦੇ ਉੱਪਰ ਮਾਹੌਲ ਤਣਾਅਪੂਰਨ ਵੀ ਬਣਿਆ, ਜਿਵੇਂ ਕਿ ਗਿੱਦੜਬਾਹਾ ਹੌਟ ਸੀਟ ਮੰਨੀ ਜਾ ਰਹੀ ਹੈ। ਵੈਸੇ ਤਾਂ ਚਾਰੇ ਥਾਵਾਂ ਦੇ ਉੱਪਰ ਹੀ ਟੱਕਰ ਮੁੱਖ ਰੂਪ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ ਮੰਨੀ ਜਾ ਰਹੀ ਹੈ, ਕਿਉਂਕਿ ਅਕਾਲੀ ਦਲ ਤਾਂ ਮੈਦਾਨ ਚੋਂ ਹੀ ਬਾਹਰ ਹੋ ਗਿਆ, ਇੱਕ ਤਰ੍ਹਾਂ ਨਾਲ ਮੈਦਾਨ ਛੱਡ ਕੇ ਭੱਜ ਗਿਆ, ਤੇ ਜਿਹੜੀ ਬੀਜੇਪੀ ਆ ਉਹ ਗਿੱਦੜਬਾਹਾ ਨੂੰ ਛੱਡ ਕੇ ਕਿਤੇ ਵੀ ਪੂਰੀ ਟੱਕਰ 'ਚ ਨਹੀਂ ਨਜ਼ਰ ਆ ਰਹੀ। ਗਿੱਦੜਬਾਹਾ ਦੇ ਵਿੱਚ ਵੀ ਮਨਪ੍ਰੀਤ ਬਾਦਲ ਜਿਹੜਾ ਹੈ ਉਹ ਬੀਜੇਪੀ ਵੱਲੋਂ ਖੜਾ ਹੋਇਆ।
ਮਨਪ੍ਰੀਤ ਬਾਦਲ ਪਹਿਲਾਂ ਗਿੱਦੜਬਾਹਾ ਦੇ ਵਿੱਚੋਂ ਚੋਣ ਜਿੱਤਦਾ ਰਿਹਾ, ਲੜਦਾ ਰਿਹਾ ਅਕਾਲੀਆਂ ਵੱਲੋਂ ਵੀ, ਕਾਂਗਰਸ ਵੱਲੋਂ ਵੀ, ਤੇ ਹੁਣ ਉਹ ਬੀਜੇਪੀ ਵੱਲੋਂ ਖੜਾ ਹੋਇਆ। ਪਰ ਮਨਪ੍ਰੀਤ ਬਾਦਲ ਦੇ ਉੱਪਰ ਵੱਡੇ ਸਵਾਲ ਵੀ ਉੱਠੇ ਹੋਏ ਨੇ, ਕਿਉਂਕਿ ਮਨਪ੍ਰੀਤ ਬਾਦਲ ਨੇ ਕਿਤੇ ਕੋਈ ਸਟੈਂਡ ਨਹੀਂ ਦਿਖਾਇਆ। ਪਹਿਲਾਂ ਉਹ ਅਕਾਲੀ ਦਲ ਨੂੰ ਛੱਡ ਕੇ ਭੱਜ ਗਿਆ ਤੇ ਆਪਣੀ ਪਾਰਟੀ ਬਣਾ ਲਈ ਪੀਪੀਪੀ। ਫਿਰ ਉਹ ਆਪਣੀ ਪਾਰਟੀ ਛੱਡ ਕੇ ਵੀ ਭੱਜ ਗਿਆ ਤੇ ਕਾਂਗਰਸ ਜਾ ਵੜਿਆ। ਕਾਂਗਰਸ ਦੇ ਵਿੱਚ ਫਿਰ ਗਿਆ ਤੇ ਫਿਰ ਦੂਜੀਆਂ ਸਾਰੀਆਂ ਪਾਰਟੀਆਂ ਤੇ ਤਵਾ ਲਾਉਂਦਾ ਰਿਹਾ ਤੇ ਫਿਰ ਕਾਂਗਰਸ ਛੱਡ ਕੇ ਵੀ ਭੱਜ ਗਿਆ ਮਨਪ੍ਰੀਤ ਬਾਦਲ ਤੇ ਫਿਰ ਉਹ ਬੀਜੇਪੀ 'ਚ ਜਾ ਵੜਿਆ ਤੇ ਬੀਜੇਪੀ ਦੇ ਵਿੱਚ ਹੁਣ ਉਹ ਚੋਣ ਲੜ ਰਿਹਾ। ਚਰਚੇ ਇਹ ਵੀ ਨੇ ਵੀ ਜੇ ਮਨਪ੍ਰੀਤ ਬਾਦਲ ਨੂੰ ਕਿਤੇ ਇੰਜ ਲੱਗਾ ਕਿ ਮੈਨੂੰ ਬੀਜੇਪੀ ਚੋਂ ਭੱਜ ਕੇ ਉਧਰ ਵੱਡਾ ਫਾਇਦਾ ਮਿਲ ਸਕਦਾ, ਤਾਂ ਉਹ ਬੀਜੇਪੀ ਨੂੰ ਛੱਡ ਕੇ ਵੀ ਜਦੋਂ ਮਰਜ਼ੀ ਭੱਜ ਸਕਦਾ ਹੈ, ਕਿਉਂਕਿ ਹੁਣ ਤੱਕ ਉਹਨੇ ਕੋਈ ਸਟੈਂਡ ਦਿਖਾਇਆ ਨਹੀਂ। ਇਧਰੋਂ ਉਧਰ ਤੇ ਉਧਰੋਂ ਉਧਰ ਮਨਪ੍ਰੀਤ ਬਾਦਲ ਭੱਜਦਾ ਰਿਹਾ। ਪਰ ਫਿਰ ਵੀ ਮਨਪ੍ਰੀਤ ਬਾਦਲ ਨੇ ਉੱਥੇ ਕਾਫੀ ਮਿਹਨਤ ਕੀਤੀ ਹੈ। ਭਾਵੇਂ ਮਨਪ੍ਰੀਤ ਬਾਦਲ ਦਾ ਕਿਸਾਨਾਂ ਨੇ, ਮਜ਼ਦੂਰਾਂ ਨੇ ਕਈ ਪਿੰਡਾਂ 'ਚ ਵਿਰੋਧ ਕੀਤਾ, ਪਰ ਮਨਪ੍ਰੀਤ ਬਾਦਲ ਸਿਆਸੀ ਗੋਟੀਆਂ ਖੇਡਣ 'ਚ ਕਾਫੀ ਮਾਹਰ ਮੰਨਿਆ ਜਾਂਦਾ। ਜਿਵੇਂ ਉਹਦੀ ਪਿਛਲੇ ਦਿਨੀ ਇੱਕ ਵੀਡੀਓ ਆਈ ਵੀ ਇੱਕ ਗਿੱਦੜਬਾਹਾ ਦੇ ਪਿੰਡ 'ਚ ਜਾ ਕੇ ਉਹ ਆਮ ਭੋਲੇ ਭਾਲੇ ਲੋਕਾਂ ਨੂੰ ਇਕੱਠੇ ਕਰਕੇ ਗੁੰਮਰਾਹ ਕਰ ਰਿਹਾ ਸੀਗਾ। ਕਹਿ ਰਿਹਾ ਸੀ ਕਿ ਮੈਂ ਤੁਹਾਡੇ ਧੀਆਂ ਪੁੱਤਾਂ ਨੂੰ ਰੇਲਵੇ 'ਚ ਨੌਕਰੀ ਲਵਾ ਦੂੰਗਾ, ਪੀਆਰਟੀਸੀ 'ਚ ਨੌਕਰੀ ਲਵਾ ਦੂੰਗਾ, ਮੈਂ ਤੁਹਾਡੇ ਬੀਐਸਐਫ 'ਚ ਨੌਕਰੀ ਲਵਾ ਦੂੰਗਾ, ਲਿਆਓ ਮੈਨੂੰ ਨਾਂ ਤੇ ਰੋਲ ਨੰਬਰ ਲਿਖ ਕੇ ਦਿਓ, ਮੈਂ ਲਵਾ ਦਿੰਨਾ। ਜਦੋਂ ਕਿ ਐਦਾਂ ਹੋ ਨਹੀਂ ਸਕਦਾ ਤੇ ਜੇ ਇਦਾਂ ਕੋਈ ਕਰਦਾ ਤੇ ਗੈਰ ਕਾਨੂੰਨੀ ਹੈ। ਪਰ ਮਨਪ੍ਰੀਤ ਬਾਦਲ ਇਹ ਗੱਲਾਂ ਉਹ ਭੋਲੇ ਭਾਲੇ ਲੋਕਾਂ ਨੂੰ ਕਹਿ ਕੇ ਭਰਮਾਉਂਦਾ ਤੇ ਗੁੰਮਰਾਹ ਕਰਦਾ ਨਜ਼ਰ ਆਇਆ ਸੀ। ਤਾਂ ਇਹ ਸਭ ਤੋਂ ਹੌਟ ਸੀਟ ਗਿੱਦੜਬਾਹਾ ਬਣੀ ਹੋਈ ਆ। ਗਿੱਦੜਬਾਹਾ ਦੇ ਵਿੱਚ ਵੀ ਮੁੱਖ ਟੱਕਰ ਜਿਹੜੀ ਹੈ ਉਹ ਕਾਂਗਰਸ ਰਾਜਾ ਵੜਿੰਗ ਦੀ ਪਤਨੀ ਅਮਰਤਾ ਵੜਿੰਗ ਤੇ ਅਕਾਲੀ ਦਲ ਚੋਂ ਛੱਡ ਕੇ ਗਏ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ ਦੇ ਵਿਚਾਲੇ ਹੈ। ਔਰ ਅੱਜ ਸ਼ਾਮ ਤੱਕ ਕਾਫੀ ਹੱਦ ਤੱਕ ਅੰਦਾਜ਼ੇ ਲੱਗ ਜਾਣੇ ਨੇ ਵੀ ਕੌਣ ਕਿੰਨੇ ਪਾਣੀ 'ਚ ਹੈ, ਪਰ ਅਸਲੀ ਪਤਾ 23 ਤਰੀਕ ਨੂੰ ਜਦੋਂ ਵੋਟਾਂ ਦਾ ਰਿਜ਼ਲਟ ਆਉਣਾ ਹੈ ਉਦੋਂ ਲੱਗੇਗਾ, ਕਿਉਂਕਿ 23 ਨਵੰਬਰ ਨੂੰ ਇਹਨਾਂ ਵੋਟਾਂ ਦੇ ਨਤੀਜੇ ਜਿਹੜੇ ਆ ਉਹ ਆਉਣੇ ਨੇ। ਤਾਂ ਅੱਜ 4 ਥਾਵਾਂ ਦੇ ਉੱਪਰ ਵੋਟਾਂ ਪੈ ਰਹੀਆਂ ਨੇ ਔਰ ਤੁਸੀਂ ਆ ਤਸਵੀਰਾਂ ਦੇਖ ਰਹੇ ਹੋ। ਡੇਰਾ ਬਾਬਾ ਨਾਨਕ ਦੇ ਵਿੱਚ ਵੀ ਰੌਲਾ ਪਿਆ, ਬਰਨਾਲਾ ਦੇ ਵਿੱਚ ਵੀ ਇੱਕ ਥਾਂ ਦੇ ਉੱਪਰ ਕੁਝ ਹੰਗਾਮਾ ਹੋਇਆ ਪਰ ਉਹ ਸੰਭਾਲ ਲਿਆ। ਇੱਥੇ ਡੇਰਾ ਬਾਬਾ ਨਾਨਕ ਦੇ ਵਿੱਚ ਪੁਲਿਸ ਕਾਫੀ ਮਾਤਰਾ ਦੇ ਵਿੱਚ ਪਹੁੰਚੀ ਹੋਈ ਹੈ। ਪੁਲਿਸ ਮਾਹੌਲ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਕਾਂਗਰਸ ਵਾਲੇ ਸ਼ਰੇਆਮ ਕਹਿ ਰਹੇ ਨੇ, ਖਾਸ ਕਰ ਸੁਖਜਿੰਦਰ ਰੰਧਾਵਾ ਕਹਿ ਰਹੇ ਨੇ, ਉਹ ਕਹਿੰਦੇ ਕਿ ਪੁਲਿਸ ਆਮ ਆਦਮੀ ਪਾਰਟੀ ਦੇ ਥੱਲੇ ਲੱਗ ਕੇ ਚੱਲ ਰਹੀ ਹੈ।
ਸੁਖਜਿੰਦਰ ਰੰਧਾਵਾ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਪੁਲਿਸ ਨਾਮਰਦ ਬਣ ਗਈ ਹੈ ਔਰ ਪੁਲਿਸ ਮਰ ਗਈ ਜਾਪਦੀ ਹੈ। ਉਹ ਕਹਿੰਦਾ ਸ਼ਰੇਆਮ ਧੱਕਾ ਕਰੀ ਜਾਂਦੇ ਨੇ, ਪੁਲਿਸ ਰੋਕਦੀ ਨਹੀਂ। ਵੈਸੇ ਇਹ ਗੱਲ ਅੱਜ ਦੀ ਨਹੀਂ, ਜਿਹਦੇ ਹੱਥ ਲਾਠੀ, ਜਿਹਦੀ ਲਾਠੀ ਉਸਕੀ ਭੈਂਸ, ਆਪਾਂ ਸੁਣਦੇ ਰਹੇ ਹਾਂ। ਔਰ ਇਹ ਸੱਤਾ ਚਾਹੇ ਕਾਂਗਰਸ ਦੀ ਰਹੀ ਹੈ, ਚਾਹੇ ਅਕਾਲੀ ਦਲ ਦੀ ਰਹੀ ਹੈ, ਜਿਹਦੇ ਹੱਥ 'ਚ ਵੀ ਤਾਕਤ ਰਹੀ ਆ, ਉਹ ਧੱਕਾ ਕਰਦਾ ਰਿਹਾ ਤੇ ਆਪਣੀਆਂ ਚਲਾਉਂਦਾ ਰਿਹਾ। ਪੁਲਿਸ ਵੀ ਜਦੋਂ ਕਾਂਗਰਸ ਦਾ ਰਾਜ ਹੁੰਦਾ ਸੀ ਤਾਂ ਕਾਂਗਰਸ ਦੀ ਮੁੱਠੀ 'ਚ ਉਹਨੂੰ ਕੰਮ ਕਰਨਾ ਪੈਂਦਾ ਸੀ। ਜਦੋਂ ਅਕਾਲੀਆਂ ਦਾ ਰਾਜ ਸੀ ਤਾਂ ਉਦੋਂ ਅਕਾਲੀਆਂ ਦੇ ਰਾਜ 'ਚ ਪੁਲਿਸ ਨੂੰ ਅਕਾਲੀਆਂ ਮੁਤਾਬਕ ਚੱਲਣਾ ਪੈਂਦਾ ਸੀ। ਤੇ ਅੱਜ ਜੇ ਆਮ ਆਦਮੀ ਪਾਰਟੀ ਦਾ ਝਾੜੂ ਦਾ ਰਾਜ ਹੈ ਤਾਂ ਪੁਲਿਸ ਨੂੰ ਉਹਨਾਂ ਦੇ ਮੁਤਾਬਕ ਕੰਮ ਕਰਨਾ ਪੈ ਰਿਹਾ। ਪੁਲਿਸ ਦਾ ਇਹਦੇ 'ਚ ਕੋਈ ਦੋਸ਼ ਨਹੀਂ ਹੈ, ਕੋਈ ਕਸੂਰ ਨਹੀਂ ਹੈ। ਅਸਲ ਦੇ ਵਿੱਚ ਇਹ ਸਿਸਟਮ ਹੀ ਇਦਾਂ, ਕਿਉਂਕਿ ਇੱਥੇ ਧੱਕਾ ਕੀਤਾ ਜਾਂਦਾ ਹੈ, ਲੋਕਤੰਤਰੀ ਤੇ ਜਮਹੂਰੀ ਤਰੀਕੇ ਨਾਲ ਚੱਲਣ ਵਾਲੇ ਨਿਯਮ ਇੱਥੇ ਲਾਗੂ ਨਹੀਂ ਕੀਤੇ ਜਾਂਦੇ। ਜਿਨ੍ਹਾਂ ਕੋਲ ਪਾਵਰ ਆ ਜਾਂਦੀ ਹੈ, ਉਹ ਫਿਰ ਲੋਕਤੰਤਰਿਕ ਗੱਲਾਂ, ਨਿਆਂ, ਇਨਸਾਫ, ਬਰਾਬਰੀ ਸਭ ਕੁਝ ਭੁੱਲ ਭੱਲ ਜਾਂਦੇ ਨੇ। ਉਹ ਫਿਰ ਆਪਣੀਆਂ ਚੰਮਦੀਆਂ ਚਲਾਉਂਦੇ ਨੇ। ਤੇ ਅੱਜ ਇਹ ਤਾਕਤ ਝਾੜੂ ਵਾਲਿਆਂ ਕੋਲ ਹੈ ਤੇ ਉਹਨਾਂ ਨੇ ਵੀ ਚਲਾਉਣੀਆਂ ਹੀ ਆ, ਜਦੋਂ ਪਿਛਲੇ ਚਲਾਉਂਦੇ ਰਹੇ ਆ। ਝਾੜੂ ਵਾਲੇ ਕਹਿੰਦੇ ਰਹੇ ਕਿ ਸਾਡੀ ਸੋਚ ਵੱਖਰੀ, ਸਾਡੀ ਵਿਚਾਰਧਾਰਾ ਵੱਖਰੀ, ਅਸੀਂ ਤਾਂ ਇਨਕਲਾਬ ਕਰਨ ਆਏ ਆ। ਪਰ ਨਹੀਂ, ਝਾੜੂ ਦੇ ਰਾਜ 'ਚ ਵੀ ਉਵੇਂ ਹੀ ਨਜ਼ਰ ਆ ਰਿਹਾ ਜਿਵੇਂ ਅਕਾਲੀ, ਕਾਂਗਰਸੀ, ਬੀਜੇਪੀ ਦੇ ਰਾਜ 'ਚ ਨਜ਼ਰ ਆਉਂਦਾ ਰਿਹਾ। ਉਹਨਾਂ ਦੇ ਰਾਜ 'ਚ ਵੀ ਇਸ ਤਰ੍ਹਾਂ ਧੱਕੇ ਹੁੰਦੇ ਰਹੇ ਔਰ ਇਹਨਾਂ ਦੇ ਰਾਜ 'ਚ ਵੀ ਹੁਣ ਹੋ ਰਹੇ ਨੇ। ਤੁਸੀਂ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਹੈ? ਦੇਖੋ, ਜਿਹੜੇ ਲੋਕ ਨੇ ਉਹ ਬਹੁਤ ਸਿਆਣੇ ਨੇ, ਸਮਝਦਾਰ ਨੇ, ਪਬਲਿਕ ਨੂੰ ਤਾਂ ਸਾਡੇ ਨਾਲੋਂ ਵੱਧ ਜਾਣਕਾਰੀ ਹੈ। ਤੇ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ, ਤੁਹਾਨੂੰ ਕੀ ਜਾਪਦਾ ਹੈ, ਇਹ ਕੀ ਹੋ ਰਿਹਾ ਹੈ? ਕੀ ਆਮ ਆਦਮੀ ਪਾਰਟੀ ਦੂਜੀਆਂ ਪਾਰਟੀਆਂ ਨਾਲੋਂ ਵੱਖਰੇ ਤਰੀਕੇ ਨਾਲ ਚੱਲ ਰਹੀ ਹੈ ਜਾਂ ਆਮ ਆਦਮੀ ਪਾਰਟੀ ਦਾ ਵੀ ਉਹੀ ਹਾਲ ਹੈ ਜੋ ਦੂਜੇ ਕਰਦੇ ਸੀ? ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਡੇਰਾ ਬਾਬਾ ਨਾਨਕ ਦੀਆਂ ਨੇ, ਜਿੱਥੇ ਅੱਜ ਕਾਫੀ ਖਿਲਾਰਾ ਪਿਆ, ਰੌਲਾ ਪਿਆ, ਗਹਿਮਾ ਗਹਿਮੀ ਹੋਈ ਹੈ। ਪੁਲਿਸ ਨੂੰ ਉੱਥੇ ਜਾ ਕੇ ਮਾਹੌਲ ਨੂੰ ਕੰਟਰੋਲ ਕਰਨਾ ਪਿਆ ਕਿਉਂਕਿ ਉੱਥੇ ਵੱਡਾ ਰੌਲਾ ਪਿਆ। ਉੱਥੇ ਹੀ ਹੁਣ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਾਂਗਰਸ ਦੇ ਵੱਡੇ ਆਗੂ ਨੇ ਤੇ ਦੂਜੇ ਪਾਸੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਰੰਧਾਵਾ, ਦੋਵੇਂ ਇਸ ਪੋਲਿੰਗ ਬੂਥ ਦੇ ਉੱਪਰ ਇੱਥੇ ਵੋਟਾਂ ਪੈ ਰਹੀਆਂ ਤੇ ਉੱਥੇ ਮੌਜੂਦ ਬੈਠੇ ਨੇ, ਕਿਉਂਕਿ ਉਹ ਕਹਿੰਦੇ ਨੇ ਕਿ ਕਿਸੇ ਵੀ ਟਾਈਮ ਇੱਥੇ ਗੜਬੜ ਕਰਾਈ ਜਾ ਸਕਦੀ ਹੈ, ਔਰ ਇੱਥੇ ਧੱਕਾ ਕੀਤਾ ਜਾ ਸਕਦਾ ਹੈ। ਦੋਵਾਂ ਨੂੰ ਇੱਕ ਦੂਜੇ ਦੇ ਉੱਪਰ ਇਹ ਖਦਸ਼ਾ, ਇਹ ਖਤਰਾ ਹੈ ਕਿ ਧੱਕਾ ਕੀਤਾ ਜਾ ਸਕਦਾ ਹੈ, ਕਿਉਂਕਿ ਦੋਵਾਂ ਨੂੰ ਇਹ ਪਤਾ ਹੈ ਕਿ ਅਸੀਂ ਇੰਜ ਕਰਦੇ ਹੁੰਨੇ ਆ, ਇੰਜ ਕਰ ਲੈਂਦੇ ਆ। ਇਹ ਪਤਾ ਕਾਂਗਰਸ ਨੂੰ ਵੀ ਹੈ, ਕਿਉਂਕਿ ਕਾਂਗਰਸ ਦੇ ਰਾਜ 'ਚ ਇਹ ਵੀ ਕਰਦੇ ਰਹੇ ਨੇ। ਇਹ ਪਤਾ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਹੈ, ਕਿਉਂਕਿ ਉਹ ਵੀ ਇੰਜ ਕਰਦੇ ਰਹੇ ਨੇ ਤੇ ਕਰਦੇ ਨੇ। ਸੋ ਤੁਸੀਂ ਕੀ ਸਮਝਦੇ ਹੋ? ਤੁਸੀਂ ਸੰਗਤ ਹੋ, ਤੁਸੀਂ ਜਨਤਾ ਹੋ, ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖ ਦਿਆ ਕਰੋ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।